ਅਮਨ ਨੇ, ਵਿੱਕੀ ਨੇ ਤੇ ਉਸਦੀ ਮੰਮੀ ਨੇ ਆਪਣੇ ਹੀ ਪਰਿਵਾਰ ਨੂੰ ਖੇਰੂ ਖੇਰੂ ਕਰ ਦਿੱਤਾ ਏ। ਜਦੋਂ ਨੂੰਹਾਂ ਘਰ ਵਿੱਚ ਆਉਂਦੀਆਂ ਤਾਂ ਉਹਨਾਂ ਨੂੰ ਵਸਾਇਆ ਜਾਂਦਾ, ਪਰ ਇਸ ਘਰ ਵਿੱਚ ਬਿਲਕੁਲ ਹੀ ਉਲਟ ਹੋਇਆ। ਪਹਿਲਾਂ ਤਾਂ ਅਮਨ, ਜੋ ਕਿ ਬੇਗਾਨੀ ਸੀ, ਉਸ ਨੇ ਆ ਕੇ ਇਹਨਾਂ ਦੇ ਘਰ ਵਿੱਚ ਦਰਾੜ ਪਾ ਦਿੱਤੀ, ਚਲਾਕੀਆਂ ਖੇਡੀਆਂ। ਘਰ ਵਿੱਚ ਚਲਾਕੀਆਂ ਠੀਕ ਸੀ, ਸੋਨੂੰ ਜੀਤਾ ਨਾਲ ਚਲਾਕੀਆਂ ਠੀਕ ਸੀ, ਇਹ ਤਾਂ ਕੰਵਲ ਸੰਦੀਪ ਹੋਰਾਂ ਯਾਨੀ ਕਿ ਪ੍ਰੀਤ ਦੇ ਪੇਕੇ ਵੀ ਚਲਾਕੀਆਂ ਕਰਨ ਲੱਗੇ। ਵੇਖੋ ਕਿਵੇਂ ਉਹਨਾਂ ਨੇ ਜਨਮ ਦਿਨ ਮਨਾਇਆ ਚਲਾਕੀਆਂ ਦੇ ਨਾਲ। ਪ੍ਰੀਤ ਭੋਲੀ ਆ ਤੇ ਉਸ ਨੂੰ ਇਹਨਾਂ ਦੀਆਂ ਚਲਾਕੀਆਂ ਬਾਰੇ ਨਹੀਂ ਪਤਾ ਸੀਗਾ ਕਿ ਇੰਨੀਆਂ ਚਲਾਕੀਆਂ, ਜਨਮ ਦਿਨ ਵੀ ਮਨਾ ਲਿਆ ਤੇ ਸੋਨੂੰ ਜੀਤਾ ਹੋਰਾਂ ਨਾਲ ਰੌਲਾ ਵੀ ਪਾ ਲਿਆ ਤੇ ਉਹਨਾਂ ਨੂੰ ਮਾੜੇ ਵੀ ਬਣਾ ਲਿੱਤਾ। ਤੇ ਹੁਣ ਅਖੀਰ ਨੂੰ ਮਾੜੇ ਸੋਨੂੰ ਜੀਤਾ ਹੋਰੀਂ ਹੀ ਵੱਜ ਗਏ ਤੇ ਉਧਰੋਂ ਕੰਵਲ ਨੂੰ ਵੀ ਇਹਨਾਂ ਨੇ ਮਾੜਾ ਬਣਾ ਦਿੱਤਾ। ਵਿੱਕੀ ਇੰਨੀ ਹੈਂਡ ਦਾ ਪੱਕਾ ਏ ਕਿ ਉਸ ਨੇ ਆਪਣੀਆਂ ਗੱਲਾਂ ਪ੍ਰੀਤ ਤੋਂ ਮਨਵਾ ਲਈਆਂ ਤੇ ਉਧਰ ਅਮਨ, ਜੋ ਕਿ ਪੂਰਾ ਜ਼ੋਰ ਲਾ ਰਹੀ ਸੀ ਘਰ ਤੋੜਨ ਤੇ, ਉਸ ਨੇ ਤੋੜ ਦਿੱਤਾ ਏ। ਤੇ ਜਦੋਂ ਵਿੱਕੀ ਦੇ ਹੱਕ ਵਿੱਚ ਫੈਸਲਾ ਹੋ ਜਾਂਦਾ ਏ ਤਾਂ ਉਸ ਦੀ ਮੰਮੀ ਆ ਕੇ ਡਰਾਮੇ ਕਰਨ ਲੱਗ ਜਾਂਦੀ ਹੈ ਤੇ ਇਹ ਡਰਾਮੇ ਵੇਖ ਕੇ ਹੀ ਕੰਵਲ ਦੀ ਮੰਮੀ ਨੂੰ ਜ਼ਿਆਦਾ ਗੁੱਸਾ ਆ ਜਾਂਦਾ ਏ ਤੇ ਉਹ ਭਰੀ ਪੀਤੀ ਜਦੋਂ ਆਪਣੇ ਗੁੱਭ ਗੁਹਾਟ ਕੱਢ ਕੇ ਆਪਣਾ ਸੋਨੂੰ ਜੀਤਾ ਦੇ ਨਾਲ ਤੇ ਜਦੋਂ ਘਰ ਜਾਂਦੀ ਹੈ ਤਾਂ ਉੱਥੇ ਜਾ ਕੇ ਰਾਹ ਦੇ ਵਿੱਚ ਉਹ ਕੰਵਲ ਅਤੇ ਸੰਦੀਪ ਦੇ ਪਿੱਛੇ ਪੈ ਜਾਂਦੀ ਹੈ। ਤੇ ਅਮਨ ਨੂੰ ਵੀ ਬਹੁਤ ਜ਼ਿਆਦਾ ਗੁੱਸਾ ਇਹਨਾਂ ਦੇ ਪਰਿਵਾਰ ਦੇ, ਕਿਉਂਕਿ ਅਮਨ ਨੂੰ ਵੀ ਪਤਾ ਹੈ ਕਿ ਹੁਣ ਮੈਨੂੰ ਇਹਨਾਂ ਤੋਂ ਕੁਛ ਨਹੀਂ ਮਿਲਣਾ। ਤੇ ਜੋ ਵਿੱਕੀ ਹੈ, ਉਹ ਹਰ ਗੱਲ ਪ੍ਰੀਤ 'ਤੇ ਸੁੱਟ ਦਿੰਦਾ ਹੈ। ਜਿਵੇਂ ਸੂਟ ਬਣਾਉਣ ਦੀ ਹੀ ਗੱਲ ਲੈ ਲਓ, ਉਹ ਵੀ ਉਹਨੇ ਉਹਨਾਂ ਦੇ ਪੇਕੇ ਤੋਂ ਹੀ ਬਣਵਾਏ। ਤੇ ਇੱਧਰ ਉਸ ਕੰਵਲ ਦੇ ਡੈਡੀ ਨੂੰ ਇੰਨਾ ਗੁੱਸਾ ਸੀ ਵੀ ਉਹ ਘਰ ਨਹੀਂ ਆਏ ਤੇ ਪਰ ਜੀਤਾ ਨੇ ਵੀ ਕੁਛ ਗਲਤੀ ਜ਼ਿਆਦਾ ਹੀ ਕਰ ਦਿੱਤੀ ਕਿ ਸਾਰਾ ਇਲਜ਼ਾਮ ਕੰਵਲ 'ਤੇ ਹੀ ਲਗਾ ਦਿੱਤਾ। ਹਾਲਾਂਕਿ ਇਸ ਵਿੱਚ ਕੰਵਲ ਦਾ ਕੋਈ ਕਸੂਰ ਨਹੀਂ ਸੀ। ਜੀਤਾ ਨੂੰ ਸਮਝਣ ਵਿੱਚ ਭੁਲੇਖਾ ਲੱਗ ਗਿਆ ਹੈ ਤੇ ਜਿਸ ਦੇ ਨਾਲ ਜੀਤਾ ਨੇ ਜੋ ਗੱਲ ਕਹੀ ਸੀ ਕਿ ਕੰਵਲ ਕਹਿੰਦਾ ਜੋ ਗੰਢਾਂ ਪੈ ਗਈਆਂ ਉਹ ਹਮੇਸ਼ਾ ਲਈ ਉਹ ਹੋ ਗਈਆਂ ਵਾ। ਤੇ ਕੰਵਲ ਦੇ ਡੈਡੀ ਨੂੰ ਇੰਨਾ ਗੁੱਸਾ ਆਇਆ ਕਿ ਤੇ ਦੂਜੇ ਪਾਸੇ ਜੋ ਅਮਨ ਆ, ਉਸ ਦੀ ਵੀ ਆਪਣੀ ਮਾਸੀ ਦੇ ਨਾਲ ਇੰਨੀ ਲੜਾਈ ਝੜਪ ਹੋਈ ਤੇ ਉਹ ਵੀ ਮਿਹਣੋ ਮਿਹਣੀ ਹੋਣ ਲੱਗ ਗਈਆਂ। ਸਾਰੀ ਵੀਡੀਓ ਇੰਨੀ ਜ਼ਿਆਦਾ ਵਧੀਆ ਸੀਗੀ ਕਿ ਜਿਹੜੀ ਮਾਸੀ ਦੇ ਪਹਿਲਾਂ ਕੰਨ ਭਰ ਰਹੀ ਸੀ, ਹੁਣ ਉਹੀ ਮਾਸੀ ਉਸ ਨੂੰ ਬੁਰੀ ਲੱਗਣ ਲੱਗ ਗਈ, ਕਿਉਂਕਿ ਉਸ ਨੂੰ ਪਤਾ ਹੈ ਕਿ ਹੁਣ ਮਾਸੀ ਕੋਲੋਂ ਕੁਛ ਮਿਲਣਾ ਨਹੀਂ ਗਾ। ਤੇ ਜਦੋਂ ਕੰਵਲ ਦੀ ਮੰਮੀ ਤੇ ਡੈਡੀ ਜਦੋਂ ਬਹਿੰਦੇ ਆ ਤੇ ਉਹ ਉਸ ਨੂੰ ਸਾਰੀ ਕਹਾਣੀ ਪੁੱਛਦਾ ਕੀ ਗੱਲ ਹੋਈ, ਤੇ ਕੰਵਲ ਆ ਕੇ ਸਾਰੀ ਕਹਾਣੀ ਦੱਸਦਾ ਕਿ ਉੱਥੇ ਆਹ ਹੋਈ। ਪਰ ਕੰਵਲ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਕਿ ਜੀਤਾ ਨੇ ਪਹਿਲਾਂ ਫੋਨ ਲਾ ਦਿੱਤਾ। ਪਰ ਸੰਦੀਪ ਨੇ ਵੀ ਕਿਹਾ ਕਿ ਸਾਨੂੰ ਨਹੀਂ ਪਤਾ ਸੀਗਾ ਕਿ ਸਾਨੂੰ ਉੱਥੇ ਜਾਣਾ ਪੈਣਾ, ਵਿੱਕੀ ਦੇ ਫੋਨ ਲਾਏ ਤੋਂ ਅਸੀਂ ਗਏ ਆ। ਤੇ ਪਰ ਕੰਵਲ ਦੇ ਡੈਡੀ ਨੇ ਕੰਵਲ ਦੀ ਵੀ ਰੇਲ ਬਣਾ ਦਿੱਤੀ ਕਿ ਤੂੰ ਇੰਨਾ ਵੱਡਾ ਹੋ ਗਿਆ, ਉੱਥੇ ਜਾ ਜਾ ਕੇ ਤੂੰ ਫੈਸਲੇ ਕਰਦਾ ਵਾ ਤੇ ਪਰ ਤੇਰਾ ਜੋ ਫੈਸਲਾ ਕੀਤਾ ਉਹ ਗਲਤ ਹੈ। ਤਾਂ ਕੰਵਲ ਨੇ ਕਿਹਾ ਕਿ ਸੋਨੂੰ ਜੀਤਾ ਨੇ ਜੋ ਵੀ ਦੱਸਿਆ ਏ ਉਹ ਗਲਤ ਦੱਸਿਆ ਏ। ਮੈਂ ਹੋਰ ਮਤਲਬ ਨਾਲ ਕਿਹਾ ਸੀ, ਪਰ ਉਸ ਨੇ ਹੋਰ ਮਤਲਬ ਕੱਢ ਲਿਆ। ਇਹਨਾਂ ਨੇ ਤਾਂ ਗੱਲ ਦਾ ਬਤੰਗੜ ਹੀ ਬਣਾ ਦਿੱਤਾ ਕਿ ਇੰਨੀ ਜ਼ਿਆਦਾ ਚੁਗਲੀ ਕਰ ਦਿੱਤੀ ਕਿ ਆਪਣੇ ਘਰ ਵਿੱਚ ਵੀ ਦਰਾੜ ਪਾ ਦਿੱਤੀ। ਕਿ ਇਸ ਗੱਲ ਤੋਂ ਕੰਵਲ ਪਹਿਲਾਂ ਹੀ ਡਰਦਾ ਸੀ ਕਿ ਆਪਣੇ ਘਰ ਵਿੱਚ ਦਰਾੜ ਪਊਗੀ, ਕਿਉਂਕਿ ਇਹ ਸਭ ਕੁਝ ਜੋ ਵੀ ਹੋਇਆ ਉਸਦੀ ਮੰਮੀ ਦੇ ਪੈਰੋਂ ਹੀ ਹੋਇਆ ਏ। ਪਰ ਮੰਮੀ ਸਾਈਡ ਤੇ ਹੋ ਗਈ ਤੇ ਡੈਡੀ ਅੱਗੇ, ਤੇ ਕੰਵਲ ਦੀ ਕਲਾਸ ਲੱਗ ਗਈ, ਜੋ ਕਿ ਬਹੁਤ ਹੀ ਮਾੜਾ ਹੋਇਆ ਵਾ। ਜਿਨ੍ਹਾਂ ਨੇ ਅੱਗ ਲਾਈ ਉਹ ਆਪਣੇ ਘਰ ਵਿੱਚ ਖੁਸ਼ੀ ਰਾਜੀ ਬੈਠੇ ਆ ਤੇ ਦੂਜੇ ਪਾਸੇ ਜੋ ਬੇਕਸੂਰ ਹੈ ਉਹਨਾਂ ਦੇ ਘਰ ਤਬਾਹ ਕਰ ਰਹੇ ਆ। ਇਹੋ ਜਿਹੀ ਕਲਾ ਘਰ ਵਿੱਚ ਪੈਂਦੀ ਹੈ ਤੇ ਬਰਕਤ ਕਿੱਥੋਂ ਰਹਿਣੀ ਆ? ਇਹ ਬਰਕਤ ਦਾ ਨਾਂ ਇਸ ਕਰਕੇ ਬਰਕਤ ਰੱਖਿਆ ਕਿ ਬਰਕਤ ਪਹਿਲਾਂ ਸੀਗੀ ਤੇ ਜਦੋਂ ਬਰਕਤ ਉੱਡਦੀ ਹੈ ਤੇ ਉਦੋਂ ਟਾਈਮ ਨਹੀਂ ਲੱਗਦਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਅਪਡੇਟ ਦੇ ਨਾਲ।